ਚਲੋ ਆਪਾਂ ਹੋਰ ਗੱਲ ਕਰ ਲਈਏ ਮਿੰਟੂ ਜੀ, ਇੱਥੇ ਤਾਂ ਪਤਾ ਨਹੀਂ ਕੌਣ ਕਿਹਦੇ ਸੱਟ ਮਾਰਦਾ, ਪਰ
ਕਰੋ ਜੀ, ਜਿੰਨੀਆਂ ਮਰਜ਼ੀ ਗੱਲਾਂ ਕਰੋ, ਗੱਲ ਕਰਨ ਵਾਸਤੇ ਹੀ ਬੈਠਾ ਜੀ, ਮੈਂ ਕਿਹੜਾ ਕੋਈ ਲਾਟਰੀ ਕੱਢਣੀ ਹੈ। ਤੇ
ਹਾਂ, ਇਹ ਵੀ ਗੱਲ ਠੀਕ ਹੈ ਜੀ। ਉਧਰ ਸਦੀਕ ਸਾਹਿਬ ਦੇ ਮਿੰਟੂ ਜੀ ਕਹਿੰਦੇ ਕਿ ਬਾਈ ਤੁੰਬੀ ਤੇ ਕੋਈ ਸੱਟ ਮਾਰ ਗਿਆ ਸਿਆਸੀ ਤੁੰਬੀ ਤੇ, ਕਹਿੰਦੇ ਕਿ ਚਲੋ ਬਾਈ ਪਰਾਂ ਹੋ ਜਾਓ। ਸਦੀਕ ਸਾਹਿਬ ਕਹਿੰਦੇ ਕਿ ਬਾਈ ਤੁਸੀਂ ਬੈਠੋ, ਬਾਜਾ ਚੱਕੋ ਚਾਹੇ ਤੁੰਬੀ ਚੱਕੋ ਆਪਣੀ, ਜੋ ਮਰਜ਼ੀ ਕਰੋ, ਪਰ ਬਾਈ ਇਸ ਵਾਰ ਤੁਹਾਨੂੰ ਕਹਿੰਦੇ ਕਿ ਬਾਈ ਫਰੀਦਕੋਟੀਆਂ ਦੇ ਮੱਥੇ ਨਹੀਂ ਲਾਉਣਾ ਸੀ।
ਦੇਖੋ, ਗੱਲ ਇਹ ਆ ਕਿ ਸਦੀਕ ਸਾਹਿਬ ਹੁਣ ਇਸ ਉਮਰ ਦੇ ਵਿੱਚ ਸਿਆਸੀ ਤੂੰਬੀ ਦੀ ਮੁਰੰਮਤ ਕਰ ਪਾਉਣਗੇ ਕਿ ਨਹੀਂ ਕਰ ਪਾਉਣਗੇ, ਇਹ ਵੀ ਬੜਾ ਇੱਕ ਵੱਡਾ ਸਵਾਲ ਹੈ ਨਾ।
ਹਾਲੇ ਮੋਢੇ ਦਾ ਪਤਾ ਨਹੀਂ ਉਹਨਾਂ ਦਾ, ਦੱਸਿਆ ਨਹੀਂ ਦੁਬਾਰਾ ਕਦੇ ਉਹਨਾਂ ਨੇ।
ਮੋਢੇ ਦਾ ਕੀ ਹਾਲ ਚਾਲ ਆ, ਉਹ ਤਾਂ ਬਈ ਹੁਣ ਉਹੀ ਦੱਸ ਸਕਦੇ ਆ, ਪਰ ਲੋਕ ਉਹਨਾਂ ਨੂੰ ਦੇਖਦੇ ਰਹੇ ਆ।
ਜੀ
ਮੈਨੂੰ ਲੱਗਦਾ ਕਿ ਸਦੀਕ ਸਾਹਿਬ ਜੇ ਭਰਿਆ ਮੇਲਾ ਆਪ ਹੀ ਛੱਡ ਜਾਂਦੇ ਨਾ ਤੇ ਬਿਹਤਰ ਸੀ, ਬਿਹਤਰ ਸੀ। ਜੋ ਇਹਨਾਂ ਨੇ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਨਾ, ਠੀਕ ਹੈ, ਤੇ ਉਸ ਤੋਂ ਬਾਅਦ ਤੁਸੀਂ ਦੇਖ ਲਓ ਖੇਤੀ ਕਾਨੂੰਨ ਜੀ ਆਏ ਆ, ਉਹ ਕਹਿੰਦੇ ਜੀ ਮੈਂ ਤਾਂ ਪੜ੍ਹਿਆ ਨਹੀਂ, ਮੇਰਾ ਤਾਂ ਮੋਢਾ ਲੱਥਾ ਸੀ।
ਜੀ,
ਬੰਦਾ ਪੁੱਛੇ ਮੋਢੇ ਤੇ ਅੱਖਾਂ ਲੱਗੀਆਂ ਨੇ।
ਕਿ ਮੋਢੇ ਤੇ ਧਰ ਕੇ ਪੜ੍ਹਨੇ ਸੀਗੇ।
ਹਾਂਜੀ, ਔਰ ਖੁਦ ਇਹ ਮਤਲਬ ਕਿ ਡਿਪਾਰਟਮੈਂਟ ਦੇ ਵਿੱਚ ਜੌਬ ਕਰਦੇ ਰਹੇ, ਅਨਪੜ੍ਹ ਤੇ ਹੈ ਨਹੀਂਗੇ, ਖੁਦ ਇਹ ਜੌਬ ਕਰਦੇ ਰਹੇ ਨੇ ਡਿਪਾਰਟਮੈਂਟ ਦੇ ਵਿੱਚ, ਗਾਇਕੀ 'ਚ ਬਾਅਦ 'ਚ ਆਏ ਨੇ।
ਅੱਛਾ ਜੀ।
ਜੀ ਸਰ। ਤਾਂ ਗੱਲ ਇਹ ਆ ਕਿ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਜਿਹੜਾ ਲੋਕ ਸਭਾ ਦਾ ਇਹਨਾਂ ਦਾ ਰਿਪੋਰਟ ਕਾਰਡ ਆ, ਉਹ ਬਿਲਕੁਲ ਨੈਗੇਟਿਵ ਆ, ਹਾਜ਼ਰੀ ਦੇ ਮਾਮਲੇ 'ਚ, ਸਵਾਲਾਂ ਦੇ ਮਾਮਲੇ ਦੇ ਵਿੱਚ, ਜਾਂ ਜੋ ਹਲਕੇ 'ਚ ਵਿਚਰਦੇ ਨੇ ਮੈਂਬਰ ਪਾਰਲੀਮੈਂਟ, ਉਹ ਜੋ ਮਰਜ਼ੀ ਕੱਢ ਕੇ ਦੇਖ ਲਓ। ਫਿਰ ਪੈਰਾਸ਼ੂਟਡ ਦਾ ਟੈਗ, ਬਈ ਦਰਬਾਰਾ ਸਿੰਘ ਗੁਰੂ ਨੂੰ ਹਰਾ ਕੇ ਵਾਹ ਵਾਹੀ ਖੱਟ ਲਈ ਸੀਗੀ ਸਦੀਕ ਸਾਹਿਬ ਨੇ। ਪਰ ਉਸ ਤੋਂ ਬਾਅਦ ਫਿਰ ਮੈਂ ਜਿਵੇਂ ਕਿਹਾ ਕਿ ਭਰਿਆ ਮੇਲਾ ਛੱਡ ਦਿਓ, ਜੇ ਤੁਹਾਡੇ ਵੱਸ ਦਾ ਰੋਗ ਨਹੀਂ ਹੈ ਨਾ, ਜੇ ਪਤਾ ਲੱਗਦਾ, ਜੇ ਪਤਾ ਲੱਗਦਾ ਨਾ
ਵੀ ਨਹੀਂ ਗੱਲ ਬਣਦੀ, ਨਹੀਂ ਫਬਦੇ, ਨਹੀਂ ਪੈਰ ਲੱਗਦੇ, ਤਾਂ ਬਸ ਆਪ ਹੀ ਪਿੱਛੇ ਹੋ ਜਾਂਦੇ। ਪਰ ਇਹਨਾਂ ਨੇ ਜ਼ੋਰ ਬਹੁਤ ਲਾਇਆ ਦਿੱਲੀ ਤੱਕ, ਕਿ ਤਾਂ ਹੁਣ ਤੱਕ ਲੱਗੇ ਰਹੇ।
ਉਹ ਸ਼ਾਇਦ ਸੁਨੀਲ ਗਾਵਾਸਕਰ ਨੂੰ ਇੱਕ ਵਾਰੀ ਪੁੱਛਿਆ ਸੀਗਾ, ਗਾਵਾਸਕਰ ਨੇ ਜਦੋਂ ਕ੍ਰਿਕਟ ਆਪਣਾ ਖਤਮ ਕੀਤਾ ਨਾ ਸੁਨੀਲ ਗਾਵਾਸਕਰ ਨੇ, ਤੇ ਗਾਵਾਸਕਰ ਉਦੋਂ ਸਿਖਰ ਤੇ ਸੀ, ਦਸ ਹਜ਼ਾਰ ਦੌੜਾਂ ਬਣਾਉਣ ਵਾਲਾ ਪਹਿਲਾ।
ਜੀ,
ਔਰ ਮੈਂ ਸੁਨੀਲ ਗਾਵਾਸਕਰ ਨੂੰ ਮਾਫ ਕਰਨਾ ਕਈ ਮੌਕਿਆਂ ਤੇ ਨਾ ਸਚਿਨ ਸੁਚਨ ਹੋਰਾਂ ਤੋਂ ਵੀ ਉੱਤੇ ਰੱਖਦਾ, ਕਿਉਂਕਿ ਜਿਸ ਦੌਰ ਦੇ ਵਿੱਚ ਸੁਨੀਲ ਗਾਵਾਸਕਰ ਨੇ ਰਨ ਬਣਾਏ ਆ ਨਾ, ਉਦੋਂ ਬੋਲਰ ਕਾਹਦਾ ਹੁੰਦਾ ਸੀ?
ਜੀ,
ਭੂਤ ਹੀ ਹੁੰਦੇ ਸੀ, ਭੂਤ, ਖੂਨ ਪੀਣੇ ਜਿੱਦਾਂ ਨਹੀਂ ਪਿਸ਼ਾਚ ਨਹੀਂ ਕਹਿ ਦਿੰਦੇ ਆਪਾਂ, ਉਹ ਹੀ ਹੁੰਦੇ ਸੀ। ਆ ਫਲਾਣਾ ਹੋਲਡਿੰਗ ਹੈ ਜੀ, ਥਾਮਸਨ ਆ, ਤੇ ਹੈਲਮਟ ਵੀ ਨਹੀਂ ਸੀ ਹੁੰਦੀ, ਹੈਲਮਟ ਵੀ ਨਹੀਂ ਸੀ ਪਹਿਨਦਾ ਮਤਲਬ।
ਜੀ ਜੀ।
ਤੇ ਉਹ ਕਿਸੇ ਨੇ ਪੁੱਛਿਆ ਕਿ ਹਾਂ ਬਈ ਤੂੰ ਹੋਰ ਖੇਡ ਸਕਦਾ ਸੀ, ਉਹ ਕਹਿੰਦਾ ਕਿ ਇਸ ਤੋਂ ਪਹਿਲਾਂ ਕੋਈ ਮੈਨੂੰ ਕਹੇ ਕਿ ਹਾਂ ਭਾਈ ਛੱਡ ਦੇ ਜਗ੍ਹਾ ਸਨੀ, ਤਾਂ ਮੇਰਾ ਹੀ ਫਰਜ਼ ਬਣਦਾ ਕਿ ਮੈਂ ਇੱਜ਼ਤ ਮਾਨ ਦੇ ਨਾਲ ਆਪ ਆਪਦੀ ਜਗ੍ਹਾ ਖਾਲੀ ਕਰਾਂ।
ਜੀ।
ਧੋਨੀ ਵੀ ਦੇਖ ਲਓ, ਆਈ ਪੀ ਐਲ ਖੇਡੀ ਜਾਂਦਾ ਅਜੇ ਵੀ, ਅਜੇ ਵੀ ਫਿਟਨੈਸ ਉਹਦੀ ਕਿੱਡੀ ਜ਼ਬਰਦਸਤ ਹੈ।
ਜੀ।
ਵੇਲੇ ਨਾਲ ਉਹਨੇ ਮੌਕਾ ਸਾਂਭ ਲਿਆ। ਨਵਜੋਤ ਸਿੰਘ ਸਿੱਧੂ ਵੀ ਵੇਲੇ ਨਾਲ ਹੀ ਮੌਕਾ ਸਾਂਭ ਗਿਆ ਸੀਗਾ। ਜਦੋਂ ਢਲਾਣ ਸ਼ੁਰੂ ਹੋਈ, ਨਵਜੋਤ ਸਿੰਘ ਸਿੱਧੂ ਵੀ ਨਿਕਲ ਗਿਆ ਬਹਿ ਬਹਿ ਕੇ।
ਜੀ।
ਤਾਂ ਇਹ ਸਿਆਣਪ ਹੁੰਦੀ ਹੈ। ਤਾਂ ਮੇਰਾ ਮੰਨਣਾ ਹੈ ਕਿ ਸਦੀਕ ਸਾਹਿਬ ਨੂੰ ਨਾ ਇਹ ਸਿਆਸੀ ਤੂੰਬੀ ਜਿਹੜੀ ਸੀ ਉਹ ਪਹਿਲਾਂ ਹੀ ਟੁੱਟਦੀ ਨਾ ਕਿੱਲੀ ਤੇ ਟੰਗ ਦਿੰਦੇ। ਜ਼ੋਰ ਇਹ ਹਾਲੇ ਵੀ ਲਾਉਂਦੇ ਰਹੇ, ਪਰ ਕਾਂਗਰਸ ਦੇ ਵਿੱਚ ਹਲਚਲ ਹੈ।
ਜੀ।
ਜੋ ਕੈਂਡੀਡੇਟ ਦਿੱਤਾ ਇਹਨਾਂ ਨੇ faridkot ਤੋਂ, ਵੈਸਾ ਹੀ ਕੈਂਡੀਡੇਟ ਹੈ ਮੇਰੀ ਨਜ਼ਰ ਦੇ ਵਿੱਚ ਵੀ ਜੈਸਾ ਕੈਂਡੀਡੇਟ ਬਠਿੰਡਾ, ਕਿਉਂਕਿ ਸਾਹੋਕੇ ਫੈਮਿਲੀ ਦਾ ਠੀਕ ਆ, ਉਹ ਬੜੀ ਕਹਿ ਲਓ ਕਿ ਰਿਸਪੈਕਟਡ ਫੈਮਿਲੀ ਆ, ਟੀਚਿੰਗ ਲਾਈਨ ਚੋਂ ਆਉਂਦੇ ਨੇ।
ਜੀ। ਜੀ।
ਅਕਾਲੀ ਦਲ ਨੇ ਐਨ ਮੌਕੇ ਤੇ ਉਹਨਾਂ ਦੀ ਟਿਕਟ ਕੱਟ ਦਿੱਤੀ ਬਾਈ ਦੇ ਵਿੱਚ, ਦਾਅਵੇਦਾਰ ਸਨ, ਉਹ ਕਾਂਗਰਸ ਦੇ ਵਿੱਚ ਆ ਜਾਂਦੇ ਆ। ਕਾਂਗਰਸ ਦੇ ਵਿੱਚ ਆਉਣ ਤੋਂ ਬਾਅਦ ਹੁਣ ਜਿਹੜੀ ਉਹਨਾਂ ਨੂੰ ਟਿਕਟ ਮਿਲੀ ਆ, ਤੁਸੀਂ ਦੇਖੋ ਡਿੰਪਲ ਅੱਡ ਕਰ ਰਿਹਾ ਵਿਰੋਧ, ਇਹਨਾਂ ਦਾ ਜਿਹੜਾ ਯੂਥ ਆਗੂ ਸੀ ਕਾਫੀ ਐਕਟਿਵ ਸੀਗਾ।
ਜੀ।
ਫਿਰ ਇਸ ਤੋਂ ਇਲਾਵਾ ਡੈਨੀ, ਉਹ ਤੇ ਸ਼ਰੇਆਮ ਹੀ ਆ ਗਿਆ ਖੁੱਲ੍ਹ ਕੇ ਮੈਦਾਨ 'ਚ, ਉਹਨੇ ਤੇ ਦਾਅਵੇਦਾਰੀ ਵਾਪਸ ਲੈ ਲਈ। ਮਤਲਬ ਕਿ ਇਹ ਹਲਚਲ ਵੀ ਹੈਗੀ ਆ। ਸਦੀਕ ਦੀ ਟਿਕਟ ਕੱਟੀ ਗਈ, ਕਿਸੇ ਨੇ ਕੋਈ ਰੋਸ ਨਹੀਂ ਕੀਤਾ। ਟਿਕਟ ਕਿਸ ਨੂੰ ਮਿਲੀ ਆ ਉਹਨੂੰ ਲੈ ਕੇ ਵੀ ਹਲਚਲ ਆ। ਤਾਂ ਮੇਰਾ ਮੰਨਣਾ ਇਹ ਆ ਕਿ ਕਰਮਜੀਤ ਅਨਮੋਲ ਨੂੰ ਇਹਨਾਂ ਚੀਜ਼ਾਂ ਦਾ ਬਹੁਤ ਫਾਇਦਾ ਮਿਲ ਰਿਹਾ। ਪਤਾ ਨਹੀਂ ਇਤਫਾਕ ਹੈ ਕਿ ਕੀ ਹੈ ਬਾਈ, ਮੈਨੂੰ ਨਹੀਂ ਪਤਾ ਇਸ ਚੀਜ਼ ਦਾ, ਕਿਉਂਕਿ ਇਹ ਇਹ ਤੇ ਦਰਸ਼ਕ ਦੱਸਦੇ ਹੁੰਦੇ ਆ ਕਿ ਫਿਕਸਿੰਗ ਲੱਗ ਰਹੀ ਹੈ ਜੀ। ਹੁਣ ਮੈਨੂੰ ਨਹੀਂ ਪਤਾ ਫਿਕਸਿੰਗ ਹੈ ਕੀ ਹੈ, ਪਰ ਜਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ, ਕਰਮਜੀਤ ਅਨਮੋਲ ਨੂੰ ਤਾਂ ਫਾਇਦਾ ਇਹਨਾਂ ਚੀਜ਼ਾਂ ਦਾ, ਕਿਉਂਕਿ ਉਧਰੋਂ ਉਧਰੋਂ ਉਹ ਜਿਹੜਾ ਹੈਗਾ ਹੰਸਰਾਜ ਹੰਸ, ਉਹ ਤੇ ਕਿਸਾਨਾਂ ਦੇ ਜਮਾਵੜੇ ਚੋਂ ਨਹੀਂ ਨਿਕਲ ਪਾਉਂਦਾ।
ਹਾਂ, ਇਹ ਤਾਂ ਹਲਚਲ
ਉਹ ਤੇ ਜਾਂਦਾ ਟਾਈਮ ਦਿੱਤਾ ਹੁੰਦਾ ਤੇ ਉਹ ਫਿਰ ਫੋਨ ਕਰਕੇ ਕਹਿੰਦੇ ਵੀ ਦੋ ਤਿੰਨ ਘੰਟੇ ਹਾਲੇ ਲੱਗਣਗੇ। ਕਿੱਥੇ ਜੀ ਹੈਗੇ ਤੇ ਪਿੰਡ ਦੇ ਬਾਹਰ ਬਾਹਰ ਹੀ ਆ, ਪਰ ਉੱਥੇ ਕਿਸਾਨ ਖਲੋਤੇ ਆ ਵੀ ਦੋ ਤਿੰਨ ਘੰਟੇ ਬੰਨੇ ਆ, ਹੈਗੇ ਉਸੇ ਪਿੰਡ ਦੇ ਵਿੱਚ। ਸੋ ਇਸ ਕਰਕੇ ਬਈ ਇਹ ਚੀਜ਼ ਜਿਹੜੀ ਹੈ ਨਾ ਉਹ ਚੱਲ ਰਹੀ ਆ
ਮੈਨੂੰ ਲੱਗਦਾ ਉਹਨਾਂ ਤੋਂ ਤਾਂ ਨਾ ਜਿਨ੍ਹਾਂ ਨੇ ਸੱਦਿਆ ਉਹ ਵੀ ਦੁਖੀ ਹੋਣਗੇ, ਕਹਿਣਗੇ ਚਾਹ ਪਾਣੀ ਠੰਡਾ ਹੀ ਹੋ ਗਿਆ ਯਾਰ।
ਜੀ। ਹਾਂ ਬਿਲਕੁਲ, ਮਾਫ ਕਰਨਾ, ਇਹ ਸਾਡੇ ਆਪਣੇ ਵਿਚਾਰ ਆ, ਕੋਈ ਇਹ ਨਾ ਸਮਝੇ ਕੋਈ ਪੋਲੀਟੀਸ਼ੀਅਨ ਕਿ ਸਾਡੀ ਕੋਈ ਵਿਅਕਤੀਗਤ ਜਾਂ ਕਿਸੇ ਫੈਮਿਲੀ ਨਾਲ ਕੋਈ ਹੈ, ਪਰ ਜੋ ਸਾਡਾ ਨੁਕਤੇ ਨਿਗਾਹ ਅਸੀਂ ਬੋਲਦੇ ਹਾਂ ਜੋ ਲੱਗਦਾ ਸਾਨੂੰ।
ਜੀ। ਜੀ। ਜੀ
ਤਾਂ ਖੈਰ ਇਸ ਟਿਕਟ ਨੂੰ ਲੈ ਕੇ ਵੀ ਅੰਦਰੂਨੀ ਹਲਚਲ ਜਿਹੜੀ ਆ ਉਹ ਬਾਹਰ ਆਈ ਪਈ ਆ ਹੁਣ ਤਾਂ।
ਜੀ ਜੀ ਕੰਮ ਪੂਰਾ ਕੰਮ ਚੱਲਦਾ ਪਿਆ ਜੀ। ਤੇ ਇਹਦੇ ਨਾਲ ਮੈਂ ਕੁਝ ਹੋਰ ਦੇਖ ਲੈਣਾ। ਉੱਪਰਲੇ ਪਾਸੇ ਇੱਕ ਵੀਰ ਸੀਗੇ ਜੀ ਮਨਪ੍ਰੀਤ ਜੀ, ਸੂਰਤ ਦੀ ਗੱਲ ਵੀ ਆਪਾਂ ਕਰ ਲੈਂਦੇ ਹਾਂ ਬਾਈ, ਕੋਈ ਗੱਲ ਨਹੀਂ ਹੈ ਜੀ। ਸਦੀਕ ਸਾਹਿਬ ਤਾਂ ਹੁਣ ਚਮਕੀਲੇ ਵਾਲੇ ਮਾਮਲੇ ਵਿੱਚ ਵੀ ਪ੍ਰੈਸ ਵਾਰਤਾ ਕਰ ਲੈ ਆਪਣਾ ਕਰ ਲਿਆ ਜੀ।
ਆਹ ਉਹ ਕਹਿੰਦੇ ਹੋਣੇ ਵੀ ਚੱਲ ਇਹ ਹੁਣ ਚਮਕੀਲੇ ਤੇ ਹੀ ਬੋਲ ਪਈਏ। ਹੁਣ ਜੇ ਜਿਹਨੂੰ ਮੇਰੇ ਵਰਗੇ ਨੂੰ ਕੋਈ ਨਹੀਂ ਨਾ ਪੁੱਛਦਾ, ਉਹ ਚਮਕੀਲੇ ਤੇ ਆ ਕੇ ਬੋਲ ਲੈਂਦਾ ਬਾਈ, ਹੁਣ ਕੀ ਕਰੀਏ, ਕਿਉਂਕਿ ਚਮਕੀਲਾ ਨੋਟਸ ਹੋ ਰਿਹਾ ਇਸ ਵੇਲੇ।
ਹਾਂ ਜੀ।
ਕੋਈ ਵੀ ਹੈ, ਕੋਈ ਵੀ ਬੰਦਾ ਜਿਹੜਾ ਨੇਤਾ ਹੈ, ਹੁਣ ਨੇਤਾ ਨੇਤਾ ਵੀ ਚਮਕੀਲੇ ਤੇ ਬੋਲ, ਪਰ ਉਹ ਗਾਇਕ ਪਹਿਲਾਂ ਨੇ, ਨੇਤਾ ਬਾਅਦ ਚ ਨੇ। ਉਹ ਬੋਲੇ ਕੋਈ ਅਲੋਕਾਰੀ ਗੱਲ ਨਹੀਂ ਹੈ, ਪਰ ਬੜਾ ਪਛੜ ਕੇ ਬੋਲੇ ਆ। ਉਹਨਾਂ ਨੂੰ ਤੇ ਚਮਕੀਲੇ ਬਾਰੇ ਸਾਰਾ ਕੁਝ ਪਤਾ ਸੀ, ਉਹ ਫਿਲਮ ਤੋਂ ਪਹਿਲਾਂ ਹੀ ਬੋਲਦੇ ਤੇ ਚੰਗਾ ਸੀ।
ਜੀ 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 ਇੱਧਰੋਂ ਜੀ ਵੀ ਇਹ ਕਹਿੰਦੇ ਜੀ ਕਿ ਹੰਸਰਾਜ ਹੰਸ ਨੂੰ ਵੀ ਭਰਿਆ ਮੇਲਾ ਛੱਡ ਦੇਣਾ ਚਾਹੁੰਦਾ ਸੀ, ਪਰ ਨਹੀਂ,
ਉਹ ਨਹੀਂ, ਉਹ ਭਾਵੇਂ ਛੱਡਣਾ ਚਾਹੁੰਦਾ, ਕਈਆਂ ਕਈ ਵਾਰ ਹੁੰਦਾ ਨਾ ਕਿ ਤੁਸੀਂ ਕੰਬਲ ਨੂੰ ਛੱਡ ਦਿਓ, ਕੰਬਲ ਤੁਹਾਨੂੰ ਨਹੀਂ ਛੱਡਦਾ ਮੁੜ। ਉਹ ਹੰਸਰਾਜ ਹੰਸ ਦੀ ਹਾਲਤ ਇਹੀ ਹੋ ਗਈ।
ਇਹ ਵੀ ਗੱਲ ਠੀਕ।
ਉਹਨਾਂ ਨੇ ਕਿਹਾ ਕਿ ਹੰਸ ਤੂੰ ਇੱਥੇ ਮੋਤੀ ਚੁਗ ਲਏ ਨੇ ਦਿੱਲੀ 'ਚ, ਤਾਂ ਹੁਣ ਇੱਥੋਂ ਉਡਾਰੀ ਮਾਰ, ਉੱਥੇ ਜਾਣਾ ਹੀ ਪੈਣਾ ਤੈਨੂੰ।
ਤਾਂ ਫਿਰ ਇਹਨੇ ਹੰਸਰਾਜ ਹੰਸ ਨੇ ਕਹਿ ਦਿੱਤਾ, ਚੰਗਾ ਬੇਦਲ ਚੱਲਦੀ ਹੁਣ ਜਾਣਾ ਹੀ ਪੈਣਾ ਵੇ, ਜਾਣ ਤੋਂ ਪਹਿਲਾਂ ਤੈਨੂੰ ਇਹੀਓ ਕਹਿਣਾ।
ਜੀ। ਪਰ ਇੱਕ ਫਾਇਦਾ ਹੋ ਗਿਆ, ਇੱਧਰੋਂ ਵਿਕਰ ਜੀ ਦੱਸਦੇ ਪਏ, ਕਹਿੰਦੇ ਚਲੋ ਕੋਈ ਨਹੀਂ, ਤਿੰਨ ਪੈਨਸ਼ਨਾਂ ਦੇ ਹੱਕਦਾਰ ਹੋ ਗਏ ਜੀ ਕਹਿੰਦੇ ਕਿ।
ਹੋ ਗਏ ਨੇ, ਆਪਾਂ ਅੱਗੇ ਗੱਲ ਕੀਤੀ, ਹੋ ਗਏ ਨੇ।
ਜੀ।
ਮੈਨੂੰ ਲੱਗਦਾ ਡਿਪਾਰਟਮੈਂਟ ਵਾਲੀ ਵੀ ਪੁਰਾਣੀ ਪੈਨਸ਼ਨ ਕਿਤੇ ਆਉਂਦੀ ਹੋਣੀ ਸ਼ਾਇਦ।
ਉਹ ਪੁੱਛਾਂਗੇ ਫਿਰ ਸਦੀਕ ਸਾਹਿਬ ਜਿੱਦੇ ਕਿਤੇ ਟੱਕਰੇ ਹੋਣੇ।
ਇਹ ਨਾ ਉਹ ਉਸ ਟਾਈਮ ਲੋਕ ਸੰਪਰਕ 'ਚ ਹੁੰਦੇ ਸੀ ਕਈ, ਮਤਲਬ ਕਿ ਚਮਕੀਲੇ ਦਾ ਇੱਕ ਸਾਂਢੂ ਵੀ ਸ਼ਾਇਦ ਲੋਕ ਸੰਪਰਕ 'ਚ ਸੀ। ਹੁਣ ਤਾਂ ਇਹਨਾਂ ਦਾ ਕੰਮ ਬਦਲ ਗਿਆ ਨਾ। ਉਦੋਂ ਜਿਵੇਂ ਮੰਨ ਲਓ ਕਿਸੇ ਥਾਂ ਤੇ ਮੁੱਖ ਮੰਤਰੀ ਦਾ ਕੋਈ ਪ੍ਰੋਗਰਾਮ ਹੋਣਾ ਹੈ ਜਾਂ ਕਿਸੇ ਮਿਨਿਸਟਰ ਦਾ ਹੋਣਾ, ਤਾਂ ਲੋਕ ਸੰਪਰਕ ਵਾਲੇ ਕੀ ਜਾ ਕੇ ਉੱਥੇ ਇਹਨਾਂ ਗਵੰਤਰੀਆਂ ਤੋਂ ਜਾਂ ਇਸ ਤਰ੍ਹਾਂ ਦੇ ਜਿਹੜੇ ਹੁੰਦੇ ਸੀਗੇ ਆਰਟਿਸਟ, ਉਹਨਾਂ ਤੋਂ ਪ੍ਰਚਾਰ ਕਰਵਾਇਆ ਕਰਦੇ ਸੀਗੇ, ਯਾਨੀ ਮੇਲਾ ਬਣਾਉਂਦੇ ਸੀਗੇ ਉਹਨਾਂ ਤੋਂ, ਹਨਾ, ਮੇਲਾ ਬਣ ਗਿਆ ਬਣ ਗਿਆ, ਮੇਲਾ ਬਣਾਉਂਦੇ ਸੀਗੇ ਜਾ ਕੇ, ਮਾਹੌਲ ਬਣਾਉਂਦੇ ਸੀਗੇ।
ਜੀ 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 ਜੀ। ਤਾਂ ਇਹਦੇ ਨਾਲ ਹੀ ਜੀ ਕਹਿੰਦੇ ਕਿ ਬਈ ਆਪਾਂ ਕੋਈ ਕਮੈਂਟ ਹੋਰ ਲਈਏ, ਕੋਈ ਗੱਲ ਨਹੀਂ, ਆਪਾਂ ਗੱਲਾਂ ਬਾਤਾਂ ਹੋਰ ਖੋਲ੍ਹਦੇ ਪਏ ਹਾਂ ਜੀ। ਇੱਧਰੋਂ ਸਹਿਜੋਤ ਕੋਰਾ ਪੁੱਛਦੇ ਪਏ ਆ, ਕਹਿੰਦੇ ਜੀ ਕੱਲ੍ਹ ਮਾਨਸਾ ਦੇ ਵਿੱਚ ਵੀ ਖੁੱਡੀਆਂ ਸਾਹਿਬ ਦਾ ਵਿਰੋਧ ਹੋਇਆ ਜੀ, ਕਹਿੰਦੇ ਕਿ ਕਿਸਾਨ ਲੀਡਰ ਨੇ ਖੁੱਡੀਆਂ ਸਾਹਿਬ ਨੂੰ ਵਿਜੇ ਸਿੰਗਲਾ ਤੇ ਦੋਸ਼ਾਂ ਬਾਰੇ ਕਹਿੰਦੇ ਕਿ ਬਈ ਸਵਾਲ ਪੁੱਛੇ ਤੇ ਖੁੱਡੀਆਂ ਸਾਹਿਬ ਨੂੰ ਕਹਿੰਦੇ ਕਿ ਬਈ ਪਸੀਨਾ ਆ ਗਿਆ। ਸਵਾਲ ਤਾਂ ਉਹ ਚਲੋ ਲੋਕਾਂ ਨੇ ਪੁੱਛ,
ਨਹੀਂ, ਅੱਗੇ ਵੀ ਮੈਂ ਤੁਹਾਨੂੰ ਕਿਹਾ ਸੀਗਾ ਕਿ ਵਿਜੇਂਦਰ ਸਿੰਗਲਾ ਤੇ ਖੁੱਡੀਆਂ ਸਾਹਿਬ ਨੂੰ ਭਰੀ ਮਹਿਫਲ ਦੇ ਵਿੱਚ, ਭਰੀ ਮਹਿਫਲ ਭਾਵ ਸਿਆਸੀ ਸਭਾ ਜਿਹੜੀ ਹੁੰਦੀ ਇਹਨਾਂ ਦੀ, ਭਰੀ ਮਹਿਫਲ 'ਚ ਪੁੱਛਿਆ ਗਿਆ ਕਿ ਸਿੰਗਲਾ ਦੇ ਖਿਲਾਫ ਦੋਸ਼ ਸਬੂਤ ਕਿੱਥੇ, ਤੇ ਜਿਹੜੇ ਤੁਹਾਡੇ ਸੱਜੇ ਖੱਬੇ ਬੈਠੇ ਆ ਬਈ ਇਹ ਤੇ ਸ਼ਰੇਆਮ ਕਰੀ ਜਾਂਦੇ ਆ।
ਹਾਂ, ਤੁਸੀਂ ਪਹਿਲਾਂ ਵੀ ਗੱਲ ਆਖੀ ਇੱਦਾਂ।
ਮੈਂ ਦੱਸਿਆ ਸੀ ਤੁਹਾਨੂੰ ਇਹ ਚੀਜ਼ਾਂ ਖੁੱਡੀਆਂ ਸਾਹਿਬ ਵਾਸਤੇ ਪਰਿਸਥਿਤੀਆਂ ਨੂੰ ਹੋਰ ਵੀ ਔਖੀਆਂ ਕਰ ਰਹੀਆਂ।
ਹਾਂਜੀ ਜੀ।
ਯਾਨੀ ਜੇ ਮੌੜ ਦੇ ਵਿੱਚ ਜਾਂਦੇ ਆ ਤਾਂ ਵੱਖਰੀ ਕਿਸਮ ਦੀ ਕਹਾਣੀ ਹੈ। ਉੱਥੇ ਆਪਾਂ ਨੂੰ ਪਤਾ ਹੈ ਗੁਰਪ੍ਰੀਤ ਮਲੂਕਾ ਉਹ ਵੀ ਕੰਮ ਕਰ ਚੁੱਕੇ, ਲੱਖਾ ਸਿਧਾਣਾ ਉਹਦਾ ਵੀ ਆਪਦਾ,
ਪੁੱਛ ਵਾਲੇ ਟਰੱਕ ਵੀ ਨਹੀਂ ਟਿਕਣ ਦਿੰਦੇ।
ਪੁੱਚੋ ਆ ਗਏ। ਫਿਰ ਇਸ ਤੋਂ ਇਲਾਵਾ ਹੁਣ ਮਾਨਸਾ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ, ਤਾਂ ਇਹ ਚੀਜ਼ ਹੁੰਦੀ ਹੈ ਬਈ, ਇਹ ਤੁਹਾਡੀ ਜਿਹੜੀ ਪਰਿਸਥਿਤੀ ਹੈ ਉਹਨੂੰ ਹੋਰ ਗੁੰਝਲਦਾਰ ਕਰਦੀ ਹੈ, ਔਖਿਆਂ ਕਰਦੀ ਹੈ।